ਹਾਂਜੀ ਪਿਆਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਆਪਾਂ ਵਾਜਬ ਅੱਜ ਕੰਮ ਨਿਬੇੜਨਾ ਸੀਗਾ ਦਵਾ ਸੱਟ। ਮੈਂ ਕਿਹਾ ਕੰਮ ਕੁੰਮ ਜਲਦੀ ਜਲਦੀ ਨਿਬੇੜ ਲਈਏ। ਘਰ ਵਾਲੀ ਕਹਿੰਦੀ ਪਹਿਲਾਂ ਤੁਸੀਂ ਚਾਹ ਪੀ ਲਓ, ਨਾਲੇ ਮੈਂ ਤੁਹਾਨੂੰ ਮੱਥੀਆਂ ਖਿਲਾ ਦਿੰਦੀ ਹਾਂ। ਮੈਂ ਤਾਂ ਮੱਥੀਆਂ ਤਾਂ ਖਾ ਲਵਾਂਗੇ, ਤੂੰ ਕੱਲ੍ਹ ਹੀ ਖਾਣ ਲੱਗ ਪਈ ਸਵੇਰੇ ਸਵੇਰੇ ਠੰਡੇ ਦੁੱਧ ਨਾਲ ਮੱਥੀਆਂ। ਲੈ ਖਾ ਲਾ ਹੁਣ ਮੇਰੇ ਕੋਲੋਂ ਚਪੇੜਾਂ ਚਪੇੜਾ ਚਪੂੜਾ ਖਾ ਕੇ ਫੇਰ ਵੀ ਖੁਸ਼ ਵਾ ਪੂਰੀ। ਇਹ ਤਾਂ ਕੁੜੀ ਕੁੱਟ ਖਾ ਕੇ ਵੀ ਨਹੀਂ ਅੱਜ ਮਤਲਬ ਰੋਂਦੀ ਨਹੀਂ ਹੈਗੀ ਜਿੱਦਾਂ ਕਿੱਦਾਂ ਹੈ ਨਾ। ਲਓ ਜੀ, ਉਸ ਤੋਂ ਬਾਅਦ ਸਾਡਾ ਹੋ ਗਿਆ ਕੰਮ ਸ਼ੁਰੂ। ਮੈਂ ਇਹਨੂੰ ਕਿਹਾ ਸੀ ਨਾ ਬਣਾ, ਮੇਰੀ ਕਿਉਂ ਬੇਇੱਜ਼ਤੀ ਕਰਾਉਣੀ ਹੈ, ਕੰਮ ਤਾਂ ਮੈਨੂੰ ਕਰਨਾ ਹੀ ਪੈਂਦਾ। ਹੂੰ ਕਹਿੰਦੀ ਲੋਕਾਂ ਨੂੰ ਵੀ ਦੱਸੋ ਕਿ ਅਸੀਂ ਇੱਦਾਂ ਗੋਹਾ ਕੂੜਾ ਕਰਦੇ ਹਾਂ। ਮੈਂ ਕਿਹਾ ਰਹਿਣ ਦੇ। ਉਸ ਤੋਂ ਬਾਅਦ ਆਪਾਂ ਚੱਲ ਗਏ ਪੱਠੇ ਲੈਣ ਲਈ। ਮੈਂ ਕਿਹਾ ਡੈਡੀ ਸਵੇਰੇ ਸਵੇਰੇ ਲਾ ਤਾ ਪੱਠੇ ਵੱਢਣ, ਯਾਰ ਕੋਈ ਕੰਮ ਕੁਮ ਕਰਾ ਲਿਆ ਕਰ ਹੋਰ ਠੰਡਾ ਮਿੱਠਾ ਜਿਹਾ, ਬੁਰੇ ਹਾਲ ਹੋ ਜਾਂਦੇ ਸਵੇਰੇ ਸਵੇਰੇ ਅੱਠ ਵਜੇ ਤੂੰ ਪੱਠੇ ਲੈਣ ਲਾ ਤਾ। ਲਓ ਵੀ ਪਸ਼ੂ ਰੱਖਣੇ ਕਿਹੜਾ ਸੌਖੇ ਪਏ ਆ। ਵੱਢ ਕੇ ਹਰੇ ਦੀਆਂ ਦੋ ਭੰਡਾਂ ਤੇ ਆਪਾਂ ਗੱਡੀ 'ਚ ਜਾ ਕੇ ਨਹਾ ਧੋ ਕੇ ਤੇ ਪਰਨੇ ਬੰਨ੍ਹ ਕੇ ਤੇ ਆਪਾਂ ਤੁਰ ਪਏ ਬੰਗਿਆਂ ਨੂੰ। ਆ ਮੈਂ ਕਿਹਾ ਗਾਣੇ ਚੱਲਦੇ ਜਾਂਦੇ ਆ, ਓਏ ਹੋਏ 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 ਨਜ਼ਾਰਾ ਆਈ ਜਾਂਦਾ, ਨਜ਼ਾਰੇ ਜਾਈ ਜਾਂਦੇ ਆ। ਮਿੱਤਰੋ ਅਸੀਂ ਪਹੁੰਚ ਗਏ ਬੰਗਿਆਂ। ਉਹ ਲੋ ਆਹ ਕੌਣ ਆ ਗਈ ਭਰਾਵਾ, ਬਾਲ ਖਿਲਾਰ ਕੇ ਤਾਂ ਇੱਦਾਂ ਲੱਗਦਾ ਜਿੱਦਾਂ ਭੂਤ ਆ ਗਏ ਹੁੰਦੇ ਸੱਤਾਂ ਜਨਮਾਂ ਦੇ। ਉਹ ਮੈਂ ਕਿਹਾ ਬੀਬੀ ਬਾਲ ਬੰਨ੍ਹ ਲਾ। ਲਓ ਵੀ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਗੁਰੂ ਘਰ, ਮੱਥਾ ਟੇਕਿਆ, ਪਾਠ ਕੀਤਾ, ਅਰਦਾਸ ਕੀਤੀ, ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਰਾਤਰੀ ਸੁੱਖਾਂ ਨਾਲ ਬਤੀਤ ਹੋਈ। ਸਾਰਿਆਂ ਜਗਤ ਨੂੰ ਖੁਸ਼ੀਆਂ ਖੇੜੇ ਵੰਡੋ। ਉਸ ਤੋਂ ਬਾਅਦ ਗੱਡੀ 'ਚ ਪਵਾਇਆ ਤੇਲ। ਆਹ ਲੈ ਵੀ ਪੰਦਰਾਂ ਸੌ ਦਾ ਤੇਲ ਪੈ ਗਿਆ ਮਿੱਤਰੋ। ਓਹੋ, ਪੰਦਰਾਂ ਸੌ ਨਾਲ ਟੈਂਕੀ ਹੋ ਗਈ ਫੁੱਲ ਕੜੱਚ ਠਾ। ਤੀਹ ਰੁਪਏ ਦਾ ਵਾਧੂ ਤੇਲ ਪੈਂਦਾ ਜੇ ਤੁਸੀਂ ਸਕੈਨ ਕਰਕੇ ਤੇਲ ਪਾਉਂਦੇ ਹੋ ਇਹ ਬੰਗਿਆਂ ਪੈਟਰੋਲ ਪੰਪ ਦੇ ਉੱਤੇ। ਅਤੇ ਆਪਾਂ ਪਹੁੰਚ ਗਏ ਆਪਣੇ ਦਫ਼ਤਰ। ਓਏ ਹੋਏ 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 ਹੋਏ, ਆਈਸਕ੍ਰੀਮਾਂ ਕਿਆ ਬਾਤ ਹੈ, ਰੋਜ਼ ਆਈਸਕ੍ਰੀਮਾਂ ਖਾਓ, ਠੰਡੀ ਠੰਡੇ ਹੋ ਕੇ ਘਰ ਨੂੰ ਜਾਓ। ਗਰਮੀ ਦਾ ਮੌਸਮ ਆ ਰਿਹਾ, ਅਮੂਲ ਦੀ ਆਈਸਕ੍ਰੀਮ ਸਾਡੇ ਕੋਲ ਲਓ ਵਧੀਆ ਰੇਟ 'ਤੇ, ਜੂਸ ਵੀ ਪੀਓ। ਜੂਸ ਜਿੱਥੇ ਜੂਸ ਆ ਗੜ੍ਹ ਸ਼ੰਕਰ ਰੋਡ 'ਤੇ, ਉਹਦੇ ਬਿਲਕੁਲ ਸਾਹਮਣੇ ਦੁਕਾਨ ਆ ਸਾਡੀ ਅਮੂਲ ਆਈਸਕ੍ਰੀਮ ਦੀ, ਹੈ ਨਾ। ਤੁਸੀਂ ਸਾਡੇ ਕੋਲ ਆਓ, ਟਿਕਟਾਂ ਵੀ ਲਓ ਅਤੇ ਆਈਸਕ੍ਰੀਮ ਵੀ ਖਾਓ। ਉਸ ਤੋਂ ਬਾਅਦ ਆਪਾਂ ਘਰ ਨੂੰ ਤੁਰ ਪਏ। ਰੋਟੀ ਪਾਣੀ ਖਾ ਕੇ ਸਾਡੇ ਮਾਮੇ ਦਾ ਫੋਨ ਆ ਗਿਆ ਸੀ। ਉਹ ਕਹਿੰਦਾ ਓਏ ਕਿੱਥੇ ਆ? ਮੈਂ ਕਿਹਾ ਜੀ ਕਿਤੇ ਨਹੀਂ, ਅਸੀਂ ਚੱਲੇ ਹਾਂ ਨਵੇਂ ਸ਼ਹਿਰ ਨੂੰ, ਡੀ ਮਾਰਟ ਜਾਣਾ ਸੀ ਅਸੀਂ ਵੀ। ਅਤੇ ਅਚਾਨਕ ਉੱਥੇ ਸਾਡਾ ਮਾਮਾ ਵੀ ਪਹੁੰਚ ਗਿਆ। ਪਹਿਲਾਂ ਅਸੀਂ ਚੱਲ ਗਏ ਉੱਚੇ ਪਿੰਡ, ਕਹਿੰਦੀ ਸੂਟ ਦੇਣਾ ਸਮਾਨ ਲਈ, ਦੋ ਤਰੀਕ ਨੂੰ ਮੇਰੀ ਏਜੰਸੀ ਦੇ ਵਿੱਚ ਪ੍ਰੋਗਰਾਮ ਆ ਅਖੰਡ ਪਾਠ ਸਾਹਿਬ ਦਾ। ਮੈਂ ਕਿਹਾ ਚੱਲ ਬੀਬੀ ਤੂੰ ਵੀ ਕਿਆ ਚੇਤੇ ਰੱਖੂਗੀ। ਸੂਟ ਲੈ ਕੇ ਅਤੇ ਉੱਚੇ ਦੇਣ ਚੱਲ ਗਏ ਸਮਾਨ ਲਈ। ਆਹ ਦੇਖ ਲਓ ਜੀ ਇਹਨਾਂ ਦੀ ਕੁੱਤੀ ਆ, ਇਹਨੂੰ ਕਹਿੰਦੇ ਨੂਰੀ, ਪਤਾ ਨਹੀਂ ਕਿੱਥੇ ਕਿੱਥੇ ਘੁੰਮਦੀ ਰਹਿੰਦੀ ਹੈ। ਅਤੇ ਲਓ ਵੀ ਉਸ ਤੋਂ ਬਾਅਦ ਆਪਾਂ ਰਾਤ ਨੂੰ ਹੋ ਗਏ ਤਿਆਰ ਯਾਰ, ਐਨ ਬੰਨ੍ਹ ਕੇ ਪੱਗਾਂ ਚਿਣ ਕੇ ਪਰਨੇ ਆ, ਬੱਲੇ ਬੱਲੇ ਹੋਈ ਪਈ ਆ ਮਿੱਤਰੋ। ਅਤੇ ਆਪਾਂ ਪਹੁੰਚ ਗਏ ਜੀ ਡੀ ਮਾਰਟ। ਡੀ ਮਾਰਟ ਤੋਂ ਥੋੜ੍ਹਾ ਜਿਹਾ ਸਮਾਨ ਲੈ ਕੇ ਫਿਰ ਬੰਦਾ ਕਹਿੰਦਾ chhindus ਖਾਂਦੇ ਹਾਂ ਅੱਜ। ਮੈਂ ਕਿਹਾ chhindus ਦੇ ਢਾਬੇ 'ਤੇ ਰੋਟੀ ਖਾਣੀ ਆ, ਲੈ ਵੀ ਇੱਥੇ ਤਾਂ ਸਾਰੇ ਆਏ ਹੋਏ ਆ। ਉਹ ਬੱਲੇ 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 ਹੋਈ ਪਈ ਆ ਮਿੱਤਰੋ, ਚੱਕ ਫੱਟੇ ਦਿਆਂਗੇ, ਉਹ ਫੱਟੇ ਚੱਕ ਦੇਣਗੇ ਹੈਗੇ ਰਿਸ਼ਤੇਦਾਰ ਮਿੱਤਰਾਂ ਦੇ ਯਾਰ ਬੜੇ। ਉਹ ਬੱਲੇ ਬੱਲੇ ਹੋਈ ਪਈ ਆ। ਆਹ ਯੱਕ ਖੁੱਲ੍ਹ ਗਈਆਂ ਬੋਤਲਾਂ ਦੇ ਡੱਟ, ਆਹ ਖੁੱਲ੍ਹ ਗਏ ਬੋਤਲਾਂ ਦੇ ਡੱਟ ਬੱਲੀਏ, ਜਿਹਨੇ ਪੀਣੀ ਆ ਉਹ ਲਿਮਕਾ ਪੀ ਲਵੇ। ਉਹ ਬੱਲੇ ਬੱਲੇ ਹੋਈ ਪਈ ਆ, ਓਏ ਹੋਏ ਹੋਏ। ਚੱਕੋ ਜੀ ਇੱਧਰ ਖਾ ਪੀ ਕੇ ਰੋਟੀ ਤੇ ਮਾਸੜ ਜੀ ਢਿੱਡ ਕਿੱਦਾਂ ਵਧਾਇਓ ਆ, ਜਿੱਦਾਂ ਪਾਕਿਸਤਾਨ ਤੋਂ ਆਏ ਹੁੰਦੇ ਆ, ਹੈਂ। ਬੱਲੇ ਬੱਲੇ। ਉਸ ਤੋਂ ਬਾਅਦ ਗਾਣੇ ਸ਼ੁਰੂ ਹੋ ਗਏ ਮਿੱਤਰੋ। ਆ ਗਾਣਾ ਸੁਣਾਉਣ ਤੋਂ ਬਾਅਦ ਕਾਰੀ ਹੋਣੀ ਹੋ ਗਏ ਤਿਆਰ। ਉਹ ਮੈਂ ਕਿਹਾ ਚਲੋ ਫਿਰ ਚੱਲੀਏ। ਚੰਗਾ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਤੁਹਾਨੂੰ ਨਵੇਂ ਬਲੌਗ 'ਚ ਨਵੇਂ ਕਨਸੈਪਟ ਦੇ ਨਾਲ। ਹੌਲੀ ਹੌਲੀ ਆਪਾਂ ਵਧੀਆ ਤਰੀਕੇ ਨਾਲ ਲੈ ਜਾਣਾ। ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।